ਪੂਰੇ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਕੀ ਕਹਿਣਾ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ, ਅ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ।
ਇਹ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਹਿਬਜ਼ਾਦਿਆਂ ਦੇ ਸ਼ਹਾਦਤ ਲਈ ਉਹਨਾਂ ਦੀ ਖੁਸ਼ ਆਪਣਾ ਉਹਨਾਂ ਦੀ ਖੁਸ਼ ਉਹਨਾਂ ਦੀ ਸ਼ਹਾਦਤ ਵਾਸਤੇ ਲੰਗਰ ਲਗਾ ਰਹੇ ਹਾਂ।
ਮੈਂ ਤਾਂ ਸਾਰੇ ਮਤਲਬ ਤਕਰੀਬਨ ਪੰਜਾਬ ਸਾਰਾ ਘੁੰਮ ਕੇ ਆਇਆ, ਥਾਂ ਥਾਂ ਤੇ ਲੰਗਰ ਇੰਨੇ ਲਗਾਏ ਜਾ ਰਹੇ ਹੈ।
ਪੂਰੇ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਅੱਜ ਦੇ ਦਿਨ ਪੂਰੇ ਲੰਗਰ ਲਗਾਏ ਜਾ ਰਹੇ ਨੇ ਜਗ੍ਹਾ ਜਗ੍ਹਾ ਦੇ ਉੱਪਰ ਤੇ ਮਹਾਰਾਜ ਨੂੰ ਯਾਦ ਕੀਤਾ ਜਾ ਰਿਹਾ ਹੈਗਾ। ਉੱਥੇ ਹੀ ਅੱਜ ਫੋਟੋਗ੍ਰਾਫਰ ਐਸੋਸੀਏਸ਼ਨ ਪਟਿਆਲਾ ਵੱਲੋਂ ਜਿਹੜੇ ਕਿ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਅ, ਸ਼ਹਿਰ ਦੇ ਵਿੱਚ। ਭਗਵਾਨ ਦਾਸ ਜੁਨੇਜਾ ਜੀ ਅ, ਵਿਸ਼ੇਸ਼ ਤੌਰ ਤੇ ਗ੍ਰੀਨ ਮੈਨ ਦੇ ਵਜੋਂ ਜਾਣੇ ਜਾਂਦੇ ਨੇ, ਉਹ ਪਹੁੰਚੇ ਹੋਏ ਨੇ ਤੇ ਪ੍ਰਧਾਨ ਜੀ ਨਾਲ ਗੱਲਬਾਤ ਕਰ ਰਹੇ ਨੇ। ਦਰਸ਼ਨ ਜੀ, ਅ, ਗੱਲਬਾਤ ਕਰ ਕਿ- ਕੀ ਕਹਿਣਾ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ, ਅ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਨੇ। ਤੁਹਾਡੇ ਵੱਲੋਂ ਵੀ ਅੱਜ ਜਿਹੜਾ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਹਿਬਜ਼ਾਦਿਆਂ ਦੇ ਸ਼ਹਾਦਤ ਲਈ ਉਹਨਾਂ ਦੀ ਖੁਸ਼ ਆਪਣਾ ਉਹਨਾਂ ਦੀ ਖੁਸ਼ ਉਹਨਾਂ ਦੀ ਸ਼ਹਾਦਤ ਵਾਸਤੇ ਲੰਗਰ ਲਗਾ ਰਹੇ ਹਾਂ ਤੇ ਅੱਗੋਂ ਵੀ ਇਸ ਤਰ੍ਹਾਂ ਹੀ ਸਾਡਾ ਉਪਰਾਲਾ ਰਹੇਗਾ।
ਅ, ਸਾਡੇ ਨਾਲ ਗ੍ਰੀਨਮੈਨ ਭਗਵਾਨ ਦਾਸ ਜੁਨੇਜਾ ਜੀ ਮੌਜੂਦ ਨੇ। ਅ, ਜੁਨੇਜਾ ਸਾਹਿਬ, ਰੱਬ ਵੀ ਖੁਸ਼ ਹੈ, ਬਰਸਾਤ ਹੋ ਰਹੀ ਹੈ ਲਗਾਤਾਰ ਤੇ ਅ, ਉਹ ਉਹ ਵੀ ਅ, ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈਗਾ ਯਾਦ ਕਰਕੇ ਅੱਜ ਰੋਂਦਾ ਹੋਇਆ ਨਜ਼ਰ ਆ ਰਿਹਾ ਹੈਗਾ ਤੇ ਅ, ਜਿਹੜੇ ਸੰਗਤ ਆ ਉਹਨਾਂ ਵੱਲੋਂ ਵੀ ਅੱਜ ਜਿਹੜੇ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾ ਰਹੇ ਨੇ।
ਮੈਂ ਤਾਂ ਸਾਰੇ ਮਤਲਬ ਤਕਰੀਬਨ ਪੰਜਾਬ ਸਾਰਾ ਘੁੰਮ ਕੇ ਆਇਆ, ਥਾਂ ਥਾਂ ਤੇ ਲੰਗਰ ਇੰਨੇ ਲਗਾਏ ਜਾ ਰਹੇ ਹੈ। ਸ਼੍ਰੀ ਛੋਟੇ ਸਾਹਿਬਜ਼ਾਦਿਆਂ ਉੱਤੇ ਔਰ ਮਾਤਾ ਗੁਜਰ ਕੌਰ ਤੇ ਕਰ ਕੁਰਬਾਨੀ ਕਰਕੇ, ਜਿਹੜਾ ਖਾਸ ਕਰਕੇ ਅੱਜ ਪਟਿਆਲੇ ਵਿੱਚ ਫੋਟੋਗ੍ਰਾਫ ਐਸੋਸੀਏਸ਼ਨ ਵੱਲੋਂ ਲਗਾਏ ਜਾ ਰਹੇ ਨੇ। ਉਹ ਬੜੀ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਹੈ ਔਰ ਬੜਾ ਖੁਸ਼ੀ ਦੀ ਲਹਿਰ ਹੈ ਇੱਕ ਕਿਸਮ ਦੀ। ਇਸ ਕਰਕੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਰਲ ਮਿਲ ਕੇ ਅਸੀਂ ਸਾਰੇ ਲੰਗਰ ਦਾ ਆਨੰਦ ਲਈਏ ਔਰ ਖਾਸ ਕਰਕੇ ਫੋਟੋਗ੍ਰਾਫਰ ਐਸੋਸੀਏਸ਼ਨ ਜਿਹੜੀ ਹੈ ਇਹ ਹਰ ਸਾਲ ਲਗਾਉਂਦੀ ਹੈ, ਉਹ ਇਹ ਚੜ੍ਹਦੀਆਂ ਕਲਾ ਚ ਰਹੇ।
ਜਿਸ ਤਰ੍ਹਾਂ ਕਿ ਕਈ ਲੋਕ ਜਿਹੜੇ ਕਿ ਇਸ- ਇਹਨਾਂ ਦਿਨਾਂ ਦੇ ਵਿੱਚ ਲ- ਲੰਗਰ ਵੀ ਲਗਾਉਂਦੇ ਨੇ, ਖੀਰ ਪੂੜੇ ਦਾ ਜਿਹੜਾ ਲੰਗਰ ਲ- ਲਗਾਈ ਜਾਂਦੇ ਨੇ, ਔਰ ਅ, ਕੀ ਲੱਗਦਾ ਕਿ ਕਈ ਲੋਕ ਜਿਹੜੇ ਹੁੱਲੜਬਾਜ਼ੀਆਂ ਵੀ ਕਰਦੇ ਨਜ਼ਰ ਆਉਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨਾ, ਹੁੱਲੜਬਾਜ਼ੀਆਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਹੁਣ ਤਾਂ ਪਰ ਆਪਣੇ ਸਰਕਾਰ ਬਹੁਤ ਸਖਤ ਹੋਈ ਹੈ। ਹਾਲਾਂਕਿ ਇਹਨਾਂ ਨੇ ਸ਼ਰਾਬ ਦੇ ਠੇਕੇ ਬੰਦ ਕਰਾਏ ਇਹਨਾਂ ਨੇ ਤਿੰਨ ਦਿਨ, ਚੌਵੀ, ਪੱਚੀ, ਛੱਬੀ, ਔਰ ਥੋੜ੍ਹਾ ਕੀ ਮੀਟ ਦੇ ਵੀ ਬੰਦ ਕਰਾਏ। ਹੁੱਲੜਬਾਜ਼ੀ ਬਿਲਕੁਲ ਪਸੰਦ ਨਹੀਂ ਕਰਦੀ, ਪ੍ਰਸ਼ਾਸਨ ਪੂਰਾ ਅਲਰਟ ਹੈ।
ਤਾਂ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਹੁਣ ਜਿਹੜਾ ਹੈਗਾ ਕਿ ਸੰਗਤਾਂ ਵੱਧ ਤੋਂ ਵੱਧ ਜਿਹੜੇ ਕਿ ਲੰਗਰ ਲਗਾ ਰਹੀ ਹੈ ਹਰ ਜਗ੍ਹਾ ਤੇ, ਅ, ਹੁੱਲੜਬਾਜ਼ੀਆਂ ਲੋਕ ਕਈ ਲੋਕ ਹੁੱਲੜਬਾਜ਼ੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦਿੰਦੇ?
ਇਹਨਾਂ ਤੇ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ, ਜਿਹੜੇ ਬੰਦੇ ਹੁੱਲੜਬਾਜ਼ੀ ਕਰਨੀ ਚਾਹੀਦੀ ਇਹਨਾਂ ਨੂੰ ਕਰਨਾ ਨਹੀਂ ਕਿ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਇਹ, ਉਹਨਾਂ ਨੂੰ ਖੁਦ ਸੋਚਣਾ ਚਾਹੀਦਾ ਕਿ ਇਹ ਸ਼ਹਾਦਤ ਦੇ ਦਿਨ ਹੁੱਲੜਬਾਜ਼ੀ ਕਦੇ ਵੀ ਨਹੀਂ ਹੋਣੀ ਚਾਹੀਦੀ। ਇਹਦੇ ਲਈ ਬਹੁਤ ਗਲਤ।
ਇੱਕ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਲੰਗਰ ਲਗਾਏ ਗਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ? ਅੱਜ ਹਰ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਅੱਜ ਤੁਹਾਡੇ ਵੱਲੋਂ ਕਿਹੜਾ ਲੰਗਰ ਲਗਾਇਆ?
ਫੋਟੋਗ੍ਰਾਫਰ ਵੈਲਫੇਅਰ ਕਲੱਬ ਵੱਲੋਂ ਲੰਗਰ ਲਗਾਇਆ ਜਾਂਦਾ ਹਰ ਸਾਲ, ਇਸ ਸਾਲ ਵੀ ਲੰਗਰ ਲਗਾਇਆ ਗਿਆ। ਇਹ ਅਸੀਂ ਲੰਗਰ ਨਹੀਂ ਲਗਾਇਆ ਹੈਗਾ, ਸਾਨੂੰ ਮਹਾਰਾਜ ਨੇ ਬਖਸ਼ੀਸ਼ ਕੀਤੀ ਹੈ ਇਹ ਜੀ ਕਿ ਅਸੀਂ ਇਸ ਜੋਗੇ ਹੋਏ ਹਾਂ ਕਿ ਅਸੀਂ ਲੰਗਰ ਲਗਾ ਸਕੀਏ, ਔਰ ਬੜਾ ਸ਼ੁਕਰਾਨਾ ਮਹਾਰਾਜ ਦਾ ਤੇ ਹਮੇਸ਼ਾ ਇਹ ਉਮੀਦ ਕਰਦੇ ਆ ਕਿ ਇੱਦਾਂ ਹੀ ਆਸ਼ੀਰਵਾਦ ਦਿੰਦੇ ਰਹਿਣਗੇ ਤਾਂ ਇੱਦਾਂ ਹੀ ਉਪਰਾਲੇ ਹੁੰਦੇ ਰਹਿਣਗੇ ਜੀ।
ਤਾਂ ਬਿਲਕੁਲ, ਅੱਜ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਕਿ ਤੁਹਾਡੇ ਤਾਂ ਸਾਹਮਣੇ ਜਿਹੜਾ ਹੈਗਾ ਅ, ਛੋਲੇ ਜਿਹੜੇ ਔਰ ਕੁਲਚਿਆਂ ਦਾ ਜਿਹੜਾ ਹੈਗਾ ਲੰਗਰ ਲਗਾਇਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਲੰਗਰ ਲਗਾ ਰਿਹਾ। ਹੁੰਮ ਹੁਮਾ ਕੇ ਜਿਹੜੀ ਸੰਗਤਾਂ ਜਿਹੜੀ ਕਿ ਲੰਗਰ ਛਕ ਛਕਦੇ ਹੋਏ ਨਜ਼ਰ ਆ ਆਉਂਦੀਆਂ ਪਈਆਂ ਨੇ ਤੇ ਅ, ਛ- ਚਾਰ ਸਾਹਿਬਜ਼ਾਦੇ ਛੋਟੇ ਉੱਤੇ ਮਾਤਾ ਗੁਜਰ ਕੌਰ ਜੀ ਨੂੰ, ਉਹਨਾਂ ਨੂੰ ਅੱਜ ਦੇ ਦਿਨ ਜਿਹੜਾ ਹੈਗਾ ਯਾਦ ਕੀਤਾ ਜਾ ਰਿਹਾ ਹੈ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।